ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਇੱਕ ਇਹੋ ਜਿਹਾ ਅਜੂਬਾ ਕੰਮ ਕਰਤਾ, ਮੇਰੇ ਖਿਆਲ ਇਤਿਹਾਸ 'ਚ ਅੱਜ ਤੱਕ ਤੁਸੀਂ ਸੁਣਿਆ ਨਹੀਂ ਹੋਣਾ। ਸਤਲੁਜ ਦਰਿਆ ਦਾ ਵਗਣਾ ਹੀ ਬਦਲਤਾ, ਉਹ ਹਜ਼ਾਰ ਤੋਂ ਡੇਢ ਹਜ਼ਾਰ ਫੁੱਟ ਅੰਦਰ ਨੂੰ ਆ ਗਿਆ। ਉਹਨੇ ਇੱਕ ਡੇਢ ਕਿਲੋਮੀਟਰ ਤੁਸੀਂ ਬੰਦ ਤੋੜ ਕੇ ਦਰਿਆ ਹੁਣ ਦੂਸਰੇ ਪਾਸੇ ਵਗ ਰਿਹਾ। ਇਹ ਆਮ ਪਾਰਟੀ ਦੀ ਸਰਕਾਰ, ਇਹਨਾਂ ਦੇ ਸਤਲੁਜ ਦਰਿਆ ਦਾ ਰਸਤਾ ਬਦਲਤਾ ਡੀਪ ਮਾਈਨਿੰਗ ਕਰਕੇ। ਮੈਂ ਉਹਦੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕਰਦਾ, ਕਿਉਂਕਿ ਇਹਨਾਂ ਤੋਂ ਤਾਂ ਹੋਣਾ ਨਹੀਂ, ਇਹਨਾਂ ਨੇ ਤਾਂ ਆਪ ਮਾਈਨਿੰਗ ਕਰਾਈ ਆ। ਸੱਤਰ ਸਾਲ 'ਚ ਸਤਲੁਜ ਨੇ ਇਸ ਤਰ੍ਹਾਂ ਰਸਤਾ ਨਹੀਂ ਬਦਲਿਆ। ਤੇ ਪ੍ਰਧਾਨ ਮੰਤਰੀ ਜੀ, ਅਸੀਂ ਪੜ੍ਹੇ ਲਿਖੇ ਲੋਕ ਆ, ਤੁਸੀਂ ਇੱਕ ਨਵੀਂ ਗੱਲ ਨਵੀਂ ਨਹੀਂ ਕੀਤੀ ਹੈਗੀ। ਕਰੰਟ ਸਕੀਮਾਂ ਤਾਂ ਚੱਲ ਰਹੀਆਂ ਨੇ, ਸਿੱਖਿਆ 'ਚ ਦੇ ਦਿਆਂਗੇ, ਪੀਐਮ ਆਵਾਸ ਯੋਜਨਾ ਕਰ ਦਿਆਂਗੇ, ਅਰੇ ਉਹਦਾ ਕੀ ਫਰਕ ਪੈਂਦਾ, ਉਹ ਤਾਂ ਚੱਲ ਰਹੀਆਂ ਨੇ। ਇਹਨਾਂ ਨੇ ਪੰਜਾਬ ਨਾਲ ਧੋਖਾ ਕਰਕੇ ਗਏ ਆ, ਗੁੰਮਰਾਹ ਕਰਕੇ ਗਏ ਆ। ਮੈਂ ਤਾਂ ਆਪਣੀ ਪਾਰਲੀਮੈਂਟ ਦੀ ਸਾਹਨੇਵਾਲ ਹਲਕੇ ਦੀ ਭਾਈ ਤੁਹਾਨੂੰ ਕਹਾਣੀ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਇੰਨੀ ਅਜੀਬ ਕਹਾਣੀ ਆ। ਔਰ ਆਮ ਪਾਰਟੀ ਸਰਕਾਰ ਜਿਹੜੀ ਬਦਲਾਅ ਵਾਲੀ ਆਈ ਸੀ, ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਨੇ ਇੱਕ ਇਹੋ ਜਿਹਾ ਅਜੂਬਾ ਕੰਮ ਕਰਤਾ, ਮੇਰੇ ਖਿਆਲ ਇਤਿਹਾਸ 'ਚ ਅੱਜ ਤੱਕ ਤੁਸੀਂ ਸੁਣਿਆ ਨਹੀਂ ਹੋਣਾ। ਇਹਨਾਂ ਨੇ ਡੂੰਘੀ ਮਾਈਨਿੰਗ ਕਰਕੇ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਫੁੱਟ ਰੋਡ ਸਸਰਾਲੀ ਔਰ ਮਾਂਗਟ ਪਿੰਡ 'ਚ ਸਤਲੁਜ ਦਰਿਆ ਦਾ ਵਗਣਾ ਹੀ ਬਦਲਤਾ, ਉਹ ਹਜ਼ਾਰ ਤੋਂ ਡੇਢ ਹਜ਼ਾਰ ਫੁੱਟ ਅੰਦਰ ਨੂੰ ਆ ਗਿਆ। ਉਹਨੇ ਇੱਕ ਡੇਢ ਕਿਲੋਮੀਟਰ ਤੁਸੀਂ ਬੰਦ ਤੋੜ ਕੇ ਦਰਿਆ ਹੁਣ ਦੂਸਰੇ ਪਾਸੇ ਵਗ ਰਿਹਾ। ਔਰ ਮੈਂ ਬੇਨਤੀ ਕਰੂੰਗਾ, ਜਿਨ੍ਹਾਂ ਦੇ ਫੀਲਡ ਕੋਰਸਪੋਂਡੈਂਟ ਹੈਗੇ ਆ, ਕਿਰਪਾ ਕਰਕੇ ਆਪਣਿਆਂ ਨੂੰ ਬੰਦਿਆਂ ਨੂੰ ਸਸਰਾਲੀ ਭੇਜੋ, ਰੋਡ ਪਿੰਡ ਭੇਜੋ। ਜੋ ਮੈਂ ਗੱਲ ਕਹਿਣਾ ਉਹ ਲੋਕਾਂ ਤੋਂ ਵੈਰੀਫਾਈ ਕਰਕੇ ਆਓ। ਇਹਨਾਂ ਨੇ, ਆਮ ਪਾਰਟੀ ਦੀ ਸਰਕਾਰ ਦੇ ਲੋਕਾਂ ਨੇ ਗਹਿਰੀ ਡੀ ਡੀਪ ਮਾਈਨਿੰਗ ਕਰਕੇ ਪੰਜਾਹ ਪੰਜਾਹ ਫੁੱਟ ਸਤਲੁਜ ਦਰਿਆ ਦਾ ਹੀ ਵੇਗ ਬਦਲਤਾ, ਉਹ ਸਾਰਾ ਹੁਣ ਇੱਧਰ ਨੂੰ ਆ ਗਿਆ। ਔਰ ਉੱਥੇ ਹੀ ਨਹੀਂ ਰੁਕੇ। ਮੈਂ ਆਈਏਐਸ ਅਫਸਰ ਰਿਹਾ, ਮੈਂ ਅਗਸਤ ਦੇ ਐਂਡ ਚ ਗਿਆ, ਉਨੱਤੀ ਅਗਸਤ ਨੂੰ, ਅਠਾਈ ਉਨੱਤੀ ਅਗਸਤ ਨੂੰ ਮੈਂ ਹਰ ਅਫਸਰ ਨਾਲ ਗੱਲ ਕੀਤੀ, ਸਭ ਨੂੰ ਦੱਸਿਆ, ਭਾਈ ਜਦੋਂ ਤੱਕ ਤੁਸੀਂ ਪੱਥਰਾਂ ਨੂੰ ਜਾਲਿਆਂ 'ਚ ਸਟੱਡ ਨਹੀਂ ਬਣਾਉਂਦੇ ਔਰ ਦਰਿਆ ਤੋਂ ਪਿੱਛੇ ਡੂੰਘੀ ਖੱਡ ਕਰਕੇ ਉਹ ਪਾਣੀ ਜਦੋਂ ਤੱਕ ਉਹ ਪੱਥਰਾਂ ਨਾਲ ਨਹੀਂ ਵੱਜਦਾ, ਇਹ ਰੁਕਣਾ ਨਹੀਂ ਆ। ਪਿਛਲੇ ਦਸ ਬਾਰਾਂ ਦਿਨ ਤੋਂ ਕੋਈ ਕੰਮ ਨਹੀਂ ਕੀਤਾ। ਫਿਰ ਮੈਂ ਛੇ ਤਰੀਕ ਨੂੰ ਕਿਹਾ ਕਿ ਸਾਰਿਆਂ ਦੇ ਖਿਲਾਫ ਕ੍ਰਿਮੀਨਲ ਕੇਸ ਕਰਾਵਾਂਗੇ, ਜੁਡੀਸ਼ੀਅਲ ਇਨਕੁਆਇਰੀ ਦੀ ਮੈਂ ਲਿਖੂੰਗਾ ਔਰ ਡੀਸੀ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ। ਫਿਰ ਇਹਨਾਂ ਨੇ ਕੱਲ੍ਹ ਜਾ ਕੇ ਕੱਲ੍ਹ ਜਾ ਕੇ ਮੈਨੂੰ ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਦੱਸਿਆ, ਕਿਉਂਕਿ ਅਸੀਂ ਦਿੱਲੀ ਸੀ, ਕਿ ਉਹ ਸਟੱਡ ਵਾਲਾ ਕੰਮ ਮਾੜਾ ਮੋਟਾ ਸ਼ੁਰੂ ਕੀਤਾ, ਅੱਜ ਮੈਂ ਦੇਖਣ ਜਾ ਰਿਹਾ। ਤੋ ਕਹਿਣ ਦਾ ਮਤਲਬ ਇਹ ਆ, ਇਹ ਆਮ ਪਾਰਟੀ ਦੀ ਸਰਕਾਰ, ਇਹਨਾਂ ਦੇ ਸਤਲੁਜ ਦਰਿਆ ਦਾ ਰਸਤਾ ਬਦਲਤਾ ਡੀਪ ਮਾਈਨਿੰਗ ਕਰਕੇ। ਮੈਂ ਉਹਦੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕਰਦਾ, ਕਿਉਂਕਿ ਇਹਨਾਂ ਤੋਂ ਤਾਂ ਹੋਣਾ ਨਹੀਂ, ਇਹਨਾਂ ਨੇ ਤਾਂ ਆਪ ਮਾਈਨਿੰਗ ਕਰਾਈ ਆ। ਔਰ ਦੂਸਰਾ, ਜਿਹੜੇ ਮਾਈਨਿੰਗ, ਡਰੇਨੇਜ ਔਰ ਇਰੀਗੇਸ਼ਨ ਦੇ ਅਫਸਰ ਆ, ਉਹਨਾਂ ਦੇ ਖਿਲਾਫ ਕ੍ਰਿਮੀਨਲ ਮੈਂ ਕੇਸ ਦੀ ਮੰਗ ਕੀਤੀ ਆ, ਤੁਹਾਡੇ ਸਾਹਮਣੇ ਵੀ ਮੰਗ ਕਰਦਾ, ਕਿਉਂਕਿ ਇਹ ਇਹ ਨਾਰਮਲ ਨਹੀਂ ਆ ਦਰਿਆਵਾਂ ਦਾ ਰਸਤਾ ਬਦਲਣਾ। ਸੱਤਰ ਸਾਲ ਚ ਸਤਲੁਜ ਨੇ ਇਸ ਤਰ੍ਹਾਂ ਰਸਤਾ ਨਹੀਂ ਬਦਲਿਆ। ਫਲੱਡ ਆਉਂਦਾ ਰਿਹਾ, ਬੰਨ ਦੇ ਉੱਤੋਂ ਵੀ ਚੱਲਦਾ ਰਿਹਾ, ਪਰ ਦਰਿਆ ਫਿਰ ਵਾਪਸ ਚਲਿਆ ਜਾਂਦਾ ਸੀ, ਪਿੱਛ ਚਲਿਆ ਜਾਂਦਾ ਸੀ। ਇਹਨਾਂ ਭਾਈ ਲੋਕਾਂ ਨੇ ਉਹਨੂੰ ਖੱਬੇ ਹੱਥ ਲੈ ਆਏ ਆ ਦੋ ਤਿੰਨ ਸੌ ਚਾਰ ਸੌ ਮੀਟਰ। ਦੂਸਰੀ ਗੱਲ ਮੈਂ ਪ੍ਰਧਾਨ ਮੰਤਰੀ ਜੀ ਕਹਿਣਾ ਚਾਹੁੰਦਾ, ਤੁਸੀਂ ਅਖਬਾਰਾਂ 'ਚ ਪੜ੍ਹਿਆ ਕਿ ਕੀ ਕੀ ਉਹਨਾਂ ਬੋਲਿਆ। ਇੱਕ ਤਾਂ ਸੋਲਾਂ ਸੌ ਕਰੋੜ ਕਿਹਾ, ਬਈ ਸੋਲਾਂ ਸੌ ਕਰੋੜ ਜਿੱਥੇ ਚਾਲੀ ਪੰਜਾਹ ਸੱਠ ਹਜ਼ਾਰ ਕਰੋੜ ਦਾ ਨੁਕਸਾਨ ਹੋਵੇ, ਉਹ ਤਾਂ ਕਹਿੰਦੇ ਹੁੰਦੇ ਆ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ। ਨੁਕਸਾਨ ਆਪਣਾ ਬਹੁਤ ਜ਼ਿਆਦਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਚਲੋ ਉਹ ਉਹਨਾਂ ਦੀ ਮਰਜ਼ੀ ਆ। ਤੁਸੀਂ ਹੁਣ ਉਹ ਲਿਸਟ ਪੜ੍ਹੋ ਜਿਹੜੀ ਅੱਜ ਤੁਹਾਡੇ ਅਖਬਾਰਾਂ 'ਚ ਛਪੀ ਆ ਕਿ ਕਾਹਦੇ ਕਾਹਦੇ ਤੇ ਦਿੰਦੇ ਆ। ਦੋ ਚੀਜ਼ਾਂ ਨੂੰ ਛੱਡ ਕੇ, ਇੱਕ ਤਾਂ ਜਿਹੜਾ ਦੋ ਲੱਖ ਰੁਪਇਆ ਦੇਣਾ ਹੈਗਾ ਮੌਤ ਦਾ ਔਰ ਅਨਾਥ ਬੱਚਿਆਂ ਦਾ ਪੈਸਾ, ਬਾਕੀ ਸਾਰੀਆਂ ਕਰੰਟ ਸਕੀਮਾਂ ਕਹਿ ਰਹੇ ਆ। ਤੇ ਪ੍ਰਧਾਨ ਮੰਤਰੀ ਜੀ, ਅਸੀਂ ਪੜ੍ਹੇ ਲਿਖੇ ਲੋਕ ਆ, ਤੁਸੀਂ ਇੱਕ ਨਵੀਂ ਗੱਲ ਨਵੀਂ ਨਹੀਂ ਕੀਤੀ ਹੈਗੀ। ਕਰੰਟ ਸਕੀਮਾਂ ਤਾਂ ਚੱਲ ਰਹੀਆਂ ਨੇ, ਸਿੱਖਿਆ 'ਚ ਦੇ ਦਿਆਂਗੇ, ਪੀਐਮ ਆਵਾਸ ਯੋਜਨਾ ਕਰ ਦਿਆਂਗੇ, ਅਰੇ ਉਹਦਾ ਕੀ ਫਰਕ ਪੈਂਦਾ, ਉਹ ਤਾਂ ਚੱਲ ਰਹੀਆਂ ਨੇ। ਇਹਨਾਂ ਨੇ ਪੰਜਾਬ ਨਾਲ ਧੋਖਾ ਕਰਕੇ ਗਏ ਆ, ਗੁੰਮਰਾਹ ਕਰਕੇ ਗਏ ਆ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਮਾੜੀ ਜਿਹੀ ਜਾਂਚ ਕਰਿਓ, ਸਾਰੀਆਂ ਦੇ ਸਾਰੀਆਂ ਕਰੰਟ ਸਕੀਮਾਂ ਉਹ ਬੋਲ ਕੇ ਚਲੇ ਗਏ ਆ, ਉਹ ਚੱਲਦੀਆਂ ਹੁੰਦੀਆਂ ਨੇ। ਉਹਦੇ 'ਚ ਪ੍ਰਧਾਨ ਮੰਤਰੀ ਜੀ ਦਾ ਕੀ ਯੋਗਦਾਨ ਆ? ਤੁਸੀਂ ਸਾਨੂੰ ਦਸ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਕਹਿ ਕੇ ਜਾਂਦੇ ਕਿ ਮੈਂ ਤੁਹਾਨੂੰ ਦਊਂਗਾ, ਅਸੀਂ ਫੇਰ ਸੰਤੁਸ਼ਟ ਹੁੰਦੇ।